ਦਰਸ਼ਨ ਸਿੰਘ। ਮੈਂ ਦੇਖਿਆ ਕਿ ਲੁੱਕ ਬਹੁਤ ਘੱਟ ਪਾ ਰਹੇ ਨੇ, ਬਾਕੀ ਗੀਟੇ ਗੂਟੇ ਪਾਈ ਜਾ ਰਹੇ ਨੇ ਤੇ ਜਿਹੜਾ ਮਟੀਰੀਅਲ ਹੈ ਪੂਰਾ ਨਹੀਂ ਪਾ ਰਹੇ।
ਜੀ। ਜੀ।
ਅਗਰ ਜੇ ਪੂਰਾ ਮਟੀਰੀਅਲ ਪਾਉਣ ਤੇ ਸੜਕ ਦੀ ਬੁਨਿਆਦ ਬਣਦੀ ਹੈ। ਤੇ ਐਵੇਂ ਇੱਕ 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 ਇੰਚ ਤੋਂ ਵੱਧ ਉਹਨੇ ਪਾਈ ਨਹੀਂ ਤੇ ਤੇ ਘੱਟ ਤੋਂ ਘੱਟ ਦੋ ਢਾਈ ਇੰਚ ਪਾਣੀ ਚਾਹੀਦੀ ਹੈ। ਤੇ ਕਈਆਂ ਥਾਵਾਂ ਤੇ ਵੇਖੋ ਛੱਡ ਹੀ ਗਏ ਨੇ, ਤੇ ਸਾਹਮਣੇ ਨਜ਼ਰ ਆਉਂਦਾ ਕਿ ਕੈਮਰਾਮੈਨ ਜੀ, ਤੁਸੀਂ ਇਹਦੀ ਫੋਟੋ ਖਿੱਚੋ, ਤੁਹਾਨੂੰ ਆਪ ਹੀ ਪਤਾ ਲੱਗ ਜਾਏਗਾ।
ਜਿਸ ਤਰ੍ਹਾਂ
ਪੰਜਾਬ ਸਰਕਾਰ ਦੀਆਂ ਹਦਾਇਤਾਂ ਦਾ ਜਿਸ ਤਰ੍ਹਾਂ ਆਰਡਰ ਕੀਤਾ ਬਣਾਉਣ, ਉੱਦਾਂ ਬਣਾਉਣੀ ਚਾਹੀਦੀ ਹੈ। ਇਹ ਨਹੀਂ ਵੀ ਇਹਨੂੰ ਮਤਲਬ ਘਟੀਆ ਕਿਸਮ ਦਾ ਮਾਲ ਪਾ ਕੇ ਇਸ ਤਰ੍ਹਾਂ ਦੀਆਂ ਇੱਕ ਦੋ ਚਾਰ ਬਰਸਾਤਾਂ ਜਾਂ ਟੁੱਟ ਜਾਣੀ ਹੈ। ਇਹਦਾ ਕੋਈ ਇਹਦੀ ਚੈਕਿੰਗ ਹੋਣੀ ਚਾਹੀਦੀ ਹੈ, ਇਹਦਾ ਮਾਲ ਪੂਰਾ ਹੋਣਾ ਚਾਹੀਦਾ, ਲੁੱਕ ਪੂਰੀ ਹੋਣੀ ਚਾਹੀਦੀ ਹੈ।
ਇਹਦੀ ਚੈਕਿੰਗ ਹੋਣੀ ਚਾਹੀਦੀ। ਉਹ ਜਿਹੜਾ ਇਹ ਰਸਤੇ ਤੱਕ
ਇਹਦੀ ਜਿਹੜੀ ਉਚਾਈ ਇਹਦੀ ਜਿੰਨੀ ਚਾਹੀਦੀ ਸੀ ਦੋ ਇੰਚ ਤਿੰਨ ਇੰਚ, ਉਹ ਉਹਦੇ ਮੁਤਾਬਕ ਚੈੱਕ ਕਰਨੀ ਚਾਹੀਦੀ ਹੈ।
ਹੁਣ ਲੱਗਦਾ ਕਿ ਦੋ ਇੰਚ ਹੀ ਪੈ ਰਿਹਾ ਮਾਲ?
ਨਹੀਂ, ਇੱਕ ਇੰਚ ਮਸਾਂ ਵੀ ਇੱਕ ਇੰਚ ਵੀ ਨਹੀਂ ਹੋਣਾ ਜਿਹੜਾ ਪਾਇਆ ਨਾ, ਤੁਸੀਂ ਆਪ ਦੇਖ ਲਓ, ਇੱਕ ਇੰਚ ਨਹੀਂ ਹੈਗਾ।
ਇਹ ਕਿੰਨੇ ਚਿਰ ਬਾਅਦ ਬਣੀ ਹੈ ਸੜਕ?
ਮੇਰੇ ਖਿਆਲ ਪੰਜ ਸੱਤ ਸਾਲ ਬਾਅਦ ਲੱਗੇ ਨੇ ਬਣਾਉਣ, ਪੰਜ ਛੇ ਸਾਲ ਤੋਂ ਬਾਅਦ ਲੱਗੇ ਨੇ ਬਣਾਉਣ।
ਤੇ ਤੁਸੀਂ ਧਿਆਨ ਰੱਖੋਗੇ ਆਪਣੀ ਦੁਕਾਨ ਦੇ ਬੂਹੇ ਤੇ ਚੰਗਾ ਮਾਲ ਹੋਵੇ?
ਹਾਂ ਬਿਲਕੁਲ, ਮਾਲ ਚੰਗਾ ਪਏਗਾ ਤਾਂ ਹੀ ਸੜਕ ਹੰਭੇਗੀ।
ਜੇ ਆਉਣਗੇ ਕਹੋਗੇ ਉਹਨਾਂ ਨੂੰ ਤੁਸੀਂ?
ਹਾਂ, ਮੈਂ ਤਾਂ ਕਹਾਂਗਾ ਉਹਨਾਂ ਨੂੰ ਵੀ ਦੱਸੋ ਕਿਸ ਤਰ੍ਹਾਂ ਪਾ ਰਹੇ ਹੋ, ਪੂਰਾ ਮਾਲ ਪਾਓ, ਜ਼ਰੂਰ ਕਹਾਂਗੇ ਜੀ।
ਧੰਨਵਾਦ।
ਮੈਂ ਗਗਨਦੀਪ ਸਿੰਘ, ਸਾਬਕਾ ਕੌਂਸਲਰ ਕਾਦੀਆਂ। ਇਹ ਸੜਕ ਤੇ ਮਟੀਰੀਅਲ ਤੁਹਾਨੂੰ ਪਤਾ ਹੀ ਹੈ, ਤੁਸੀਂ ਆਪ ਕੈਮਰਾ ਮਾਰ ਕੇ ਵੇਖੋ ਮਟੀਰੀਅਲ ਕਿਹੋ ਜਿਹਾ ਪੈ ਰਿਹਾ। ਇਹ ਤੇ ਆ ਕੇ ਜਾਂਚ ਕਰਨੀ ਚਾਹੀਦੀ, ਵੇਖੋ ਕਿਹੋ ਜਿਹਾ।
ਮਤਲਬ ਘਟੀਆ ਮਾਲ ਹੀ ਪੈ ਰਿਹਾ।
ਘਟਿਆ ਆਹ ਤੇ ਬਿਜਲੀ ਘਰ ਚੌਂਕ ਤੇ ਰਿਪੇਅਰ ਹੋ ਰਹੀ ਹੈ, ਅੱਗੇ ਜਾ ਕੇ ਲੁੱਕ ਪੈ ਰਹੇ।
ਤੇ ਕਿੰਨੇ ਇੰਚ? ਉਹਨਾਂ ਦੋ ਇੰਚ ਹੀ ਮੈਨੂੰ ਕਿਹਾ ਝਟਕਾ ਪਾਉਣ ਵਾਲਾ, ਤੇ ਲੱਗਦਾ ਕਿ ਦੋ ਇੰਚ ਹੀ ਪੈ ਚੁੱਕਾ ਹੈ।
ਵੇਖ ਲਓ, ਲਗਭਗ ਵੇਖ ਲਓ, ਡੇਢ ਇੰਚ ਤੇ ਮਾਲ ਪਿਆ ਵਾ ਮੈਨੂੰ ਲੱਗਦਾ।
ਤੇ ਅੱਧੇ ਇੰਚ ਦੀ ਹੇਰਾ ਫੇਰੀ ਕਰ ਰਿਹਾ। ਇਹ ਇਹਦੀ ਜਾਂਚ ਹੋਣੀ ਚਾਹੀਦੀ ਪੂਰੀ।
ਵੇਖੋ, ਇਹ ਤਾਂ ਸਰਕਾਰ ਨੇ ਜਾਣ ਕਰਨੀ ਹੈ। ਭਗਵੰਤ ਮਾਨ ਸਰਕਾਰ ਕਹਿੰਦੀ ਇਹ ਇਮਾਨਦਾਰ ਸਰਕਾਰ ਆ। ਵੇਖੋ, ਜਿਹੜਾ ਕੰਮ ਕਰਨਾ ਇਮਾਨਦਾਰੀ ਨਾਲ ਕਰੋ।
ਜਿਹੜਾ ਹੇਰਾ ਫੇਰੀ ਕਰਦੇ ਕਾਰਵਾਈ ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ।
ਨਾ ਰਵਿੰਦਰ ਗੁਪਤਾ। ਸੜਕ ਦਾ ਮਟੀਰੀਅਲ ਦੀ ਇੰਨੀ ਨਹੀਂ ਜੱਜਮੈਂਟ ਹੈਗੀ, ਪਰ ਜਿਹੜਾ ਸੜਕ ਬਣਨ ਦਾ ਤਰੀਕਾ ਗਲਤ ਹੈਗਾ। ਸੜਕ ਜਿਹੜੀ ਹੈ ਇਹ ਰਾਤ ਨੂੰ ਬਣਨੀ ਚਾਹੀਦੀ, ਦਿਨੇ ਜਲਦੀ ਬਹੁਤ ਟ੍ਰੈਫਿਕ ਚੱਲਦੀ ਹੈ। ਉਹ ਜੋ ਸੜਕ ਬਣਦੀ ਹੈ ਉਹਦੀ ਕੁਆਲਿਟੀ ਨਹੀਂ ਨਿਕਲ ਪਾਉਂਦੀ ਹੈਗੀ। ਇਹਨਾਂ ਦੇ ਇੱਕ ਹੈੱਡ ਸੀ, ਉਹਨਾਂ ਨੇ ਕਿਹਾ ਵੀ ਹੈਗਾ ਸੀ ਕਿ ਤੁਸੀਂ ਜਿਹੜੀ ਸੜਕ ਹੈ ਇਹਨੂੰ ਤੁਸੀਂ ਰਾਤ ਨੂੰ ਬਣਾਓ, ਇੰਨੀ ਟ੍ਰੈਫਿਕ ਚੱਲਦੀ ਪਈ ਹੈ। ਤੇ ਉਹਨਾਂ ਦਾ ਜਵਾਬ ਸੀ ਭਈ ਮੈਂ ਜਾਂ ਇੱਕ ਸਾਈਡ ਤੋਂ ਟ੍ਰੈਫਿਕ ਤੁਸੀਂ ਰੋਕ ਲਓ ਤੇ ਰਸਤਾ ਬੰਦ ਕਰ ਦਿਓ ਤੇ ਤੁਸੀਂ ਇਸ ਚੀਜ਼ ਨੂੰ ਬਣਾਈ ਜਾਓ। ਕਹਿੰਦੇ ਕਿ ਇਹ ਸਾਡੇ ਵਾਸਤੇ ਨਹੀਂ ਹੈਗਾ, ਜੇ ਅਸੀਂ ਰੋਕੀਏ ਤਾਂ ਬੜੇ ਬੜੇ ਲੀਡਰਾਂ ਦੇ ਫੋਨ ਆ ਜਾਂਦੇ ਕਿ ਤੁਸੀਂ ਇਹਨੂੰ ਬੰਦ ਕਿਉਂ ਕੀਤਾ ਹੋਇਆ ਸੜਕ ਨੂੰ।